ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਬਾਈ ਕੋਲੇ ਆ ਗਈ ਟੌਪ ਨਗੀਨਾ ਜਰਸੀ ਬਾਈ, ਤੇ ਇੱਕ ਆ ਗਈ ਤਾਜੀ ਸੂਈ ਵੈੜ, ਬੱਚਾ ਆ ਗਿਆ ਮਗਰ ਬੱਸੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ ਸਾਹਿਬ?
ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਬਾਈ ਕੰਮ?
ਵਧੀਆ ਵਧੀਆ ਬਾਈ।
ਠੀਕ ਹੈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ।
ਨੇੜੇ ਸਹਿਣਾ, ਛੰਨਾ ਤੇ ਭਦੌੜ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਬਾਹਠ ਅੱਠ ਸੌ ਪੈਂਤੀ ਉਣਹੱਤਰ ਦੋ ਸੌ ਅਠਾਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ।
ਬਾਰਾਂ ਤਰੀਕ ਆ, ਦਿਨ ਐਤਵਾਰ, ਦਸਵਾਂ ਮਹੀਨਾ ਜੀ।
ਹੂੰ, ਨੋਟ ਕਰ ਲਓ ਬਾਈ। ਤੇ ਦਿਨ ਅੱਜ ਐਤਵਾਰ ਹਨਾ?
ਹਾਂਜੀ ਬਾਈ।
ਤੇ ਸੁੱਖ ਬਾਈ, ਪਹਿਲੇ ਨੰਬਰ ਵਾਲੇ ਬੱਚੇ ਤੋਂ ਸ਼ੁਰੂ ਕਰ ਦਈਏ।
ਬਾਈ ਖੀਰੀ ਵੱਛੀ ਆ ਇਹ।
ਨਗੀਨਾ ਆ ਗਿਆ ਹਨਾ?
ਹਾਂ, ਤੇ ਇਹਦੇ ਪਰਸੋਂ ਦਾ ਟੀਕਾ ਲੱਗਿਆ, ਆਪਾਂ ਲਈ ਆ।
ਸਹੀ ਗੱਲ। ਹੂੰ।
ਬੰਦੇ ਆਪਾਂ ਐਵੇਂ ਕਹਿ ਦਈਏ ਵੀ ਅੱਜ ਭਰਾਇਆ ਉਹਦੇ ਹੱਥੀਂ, ਪਰਸੋਂ ਭਰਾਇਆ ਮਾਲਕ ਕਹਿੰਦੇ।
ਠੀਕ ਹੈ ਵੀਰੇ।
ਹਾਂ।
ਤੇ ਮੁੱਲ ਤਾਂ ਫਿਰ ਹੁਣ ਤਾਂ ਇਹ ਖਾਲੂ ਹੀ ਆ ਹਨਾ?
ਹਾਂ ਡਾਕਟਰ, ਐਵੇਂ ਕਹਿ ਦਈਏ ਇਹਦੇ ਮੂੰਹੋਂ ਖੀਰੀ ਆ।
ਲੈ ਬਾਈ, ਦੰਦੋਂ ਵੀ ਆਪਾਂ ਚੈੱਕ ਕਰਵਾ ਦਿੰਦੇ ਆ।
ਲੈ।
ਓਰੀਜਨਲ ਖੀਰਾ ਬੱਚਾ, ਜਮਾ ਪਿਓਰ ਹਨਾ?
ਹੂੰ।
ਕਿਆ ਬਾਤ ਆ।
ਬੋਦੀ ਬੁੱਧੀ ਦੇਖ, ਟੋਆ ਦੇਖ, ਮੈਂ ਕਹਿੰਦਾ ਕਿਸੇ ਪਾਸਿਓਂ ਲੈ ਕਿਸੇ ਪਾਸਿਓਂ ਇਹਨੂੰ ਕਹਿਣ ਦੀ ਲੋੜ ਨਹੀਂ।
ਮੈਂ ਕਹਿਣਾ ਯਾਰ ਸੁੱਖ ਜੇ ਗੱਲ ਕਰੀਏ ਹਨਾ, ਇਹਨੂੰ ਕਹਿਣ ਦੀ ਤਾਂ ਲੋੜ ਹੀ ਨਹੀਂ। ਹੂੰ, ਵੀ ਇਹਦੇ ਇਹਦੇ 'ਚ ਕੋਈ ਕਮੀ ਆ ਅੱਜ।
ਹਾਂ। ਨਾ ਦੇਖ ਇਧਰ ਡਾਕਟਰ।
ਲੈ। ਝੋਲੀ ਦਿਖਾਉਣੇ ਆਪਾਂ ਤਾਂ।
ਲੈ।
ਮੈਂ ਕਹਿਣਾ ਥਣ ਨਹੀਂ ਮਿਲਦਾ।
ਕੱਲਾ ਕੱਲਾ ਥਣ। ਲੈ।
ਕਿਆ ਬਾਤ ਆ, ਗੱਬਣਾ ਨਾਲ ਦਾ ਥਣ ਲੱਗਿਆ ਵਾ ਕਰਮ ਵਾਲੀ ਨੂੰ ਹਨਾ।
ਲੈ। ਹਾਂ, ਇਹੋ ਜਿਹਾ ਕੋਈ ਚੱਕਰ ਨਹੀਂ, ਕੂਨੀ ਇੰਨੀ ਆ।
ਬਾਕੀ ਠੰਡੀ ਠੰਡੀ ਦੇਖੋ ਯਾਰ, ਕਿਆ ਬਾਤ।
ਲੈ ਡਾਕਟਰ ਲੈ, ਬੈਠਾ ਰਹਿ ਜ਼ਮੀਨ, ਕੋਈ ਚੱਕਰ ਹੀ ਨਹੀਂ।
ਲੈ ਮੌਨ ਆ ਗਿਆ। ਨਹੀਂ ਡਰ ਹੁੰਦਾ ਫਿਰ ਵੀ ਹਨਾ ਪਸ਼ੂ ਤੋਂ ਬੰਦੇ ਨੂੰ।
ਹਾਂ।
ਖੋਲਿਓ ਬਾਈ ਸੁੱਖ, ਕਰਾਉਣੇ ਆ ਇਹਦੀ ਕਰਮ ਵਾਲੇ ਦੀ ਸਟ੍ਰੇਟਨਰ ਚੈੱਕ ਵੀ। ਮੈਂ ਕਹਿਣਾ ਫਿੱਟ ਫੁੱਟ ਦੇਖੋ ਬਈ ਸਰੀਰ ਦੀ, ਤੋਰਾ ਤਰਾ ਦੇਖੋ ਪਹਿਲਾਂ ਤਾਂ ਬਈ। ਸੁੱਖ ਜੇ ਇਹਨੂੰ ਸੌ ਚੋਂ ਸੌ ਨੰਬਰ ਦਈਏ ਤਾਂ ਜਰਸੀ ਹੈਗੀ ਆ।
ਹਾਂਜੀ ਹਾਂਜੀ। ਕੋਈ ਇਹਨੂੰ ਫਾਰਮ ਵਾਲੀ ਕਹਦੇ, ਕੋਈ ਇਹਨੂੰ ਘਰੂ ਕਹਦੇ, ਆਪਾਂ ਐਵੇਂ ਤੈਨੂੰ ਕਹੀ ਜਿਵੇਂ ਫਾਰਮ ਚੋਂ ਲਿਆਂਦੀ ਆਪਾਂ ਲਈ ਆ ਗਾਹਾਂ ਵੀ, ਉਹ ਤਾਂ ਕਹਿੰਦਾ ਸੀ, ਕਹਿੰਦਾ ਫਾਰਮ ਚੋਂ ਲਈ, ਆਪਾਂ ਨਹੀਂ ਕਹਿੰਦੇ।
ਫੁੱਲ ਕੁਆਲਿਟੀ ਚ ਬੱਚਾ। ਠੀਕ ਆ। ਤੇ ਚਮਕਦੇ ਚਮਕ, ਸਹੀ ਗੱਲ ਆ, ਬੜੀ ਆ ਹਨਾ।
ਦੇਖ ਚਮਕ ਦਮਕ ਦੇਖ ਵੱਛੀ ਚ, ਧੁੱਪੇ ਚਮਕਦੀ ਦੇਖ।
ਕਿਆ ਬਾਤ ਆ ਬਈ, ਕੁਆਲਿਟੀ ਦੇਖੋ ਬੱਚੇ ਦੀ, ਸ਼ਾਈਨਿੰਗ, ਫੇਸ, ਖੜਨੀ ਖੁੜਨੀ ਬੱਚੇ ਦੀ, ਮੂੰਹੋਂ ਬੋਲਦਾ ਯਾਰ ਬੱਚਾ।
ਹਾਂ ਨੇ ਨੇ ਹਾਂ ਨਾ
ਲੈ ਖੜਨੀ ਖੜਨੀ ਦੇਖੋ, ਪਲਿਆ ਹੋਇਆ ਬੱਚਾ, ਦੰਦੋਂ ਖੀਰਾ।
ਹਾਂ
ਆਏ ਨਾ ਮੰਨਿਓ ਵੀ ਛੋਟੀ ਜੀ ਸੂ ਗਈ ਇਹ, ਵੱਡਾ ਕੱਦ ਕਰਕੇ ਸੂਣ ਵਾਲਾ ਬੱਚਾ।
ਹਾਂ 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 ਨਾ ਨਾ ਲੈ ਇਹ ਮਰਜ਼ੀ ਫਿਰਦਾ ਰਹਿ ਥੱਲੇ।
ਕਿਆ ਬਾਤ ਆ, ਲੈ ਠੰਡੀ ਠੁੰਡੀ। ਤੇ ਸੁੱਖ ਬਈ ਖੜਨੀ ਖੜਨੀ ਦੇਖ ਹਨਾ।
ਹੂੰ ਹੂੰ ਮੱਥੇ 'ਚ ਟੋਆ ਟਾ ਦੇਖ।
ਹੁਣ ਇਹਨੂੰ ਆਪਾਂ ਆਪ ਤਾਂ ਨਹੀਂ ਸਿਖਾਇਆ ਵੀ ਖੜ ਜਾ ਐ।
ਹਾਂ ਲੈ
ਲੈ ਕਿਆ ਬਾਤ ਆ, ਕਰਮ ਵਾਲੀ ਦੀ ਬਰੀਡ ਦੇਖੋ, ਬੜੀ ਬਰੀਡ ਆ, ਜਚਣ ਵਾਲਾ ਬੱਚਾ।
ਦੇ ਹਾਂ ਡਾਕਟਰ,
ਜਿਹੜੇ ਨੇ ਦੇਖ ਲਿਆ ਮੈਨੂੰ ਨਹੀਂ ਲੱਗਦਾ ਵੀ ਛੱਡੂਗਾ।
ਪਹਿਲੇ ਫੋਨ ਤੇ ਹੀ ਦੇ ਦਾਂਗੇ ਡਾਕਟਰ ਆਪਾਂ ਅੱਜ।
ਠੀਕ ਆ, ਬਾਈ ਕਹਿੰਦਾ ਪਹਿਲੇ ਫੋਨ ਤੇ ਦੇ ਦਿਆਂਗੇ ਬਾਈ, ਚਮਕ ਦਮਕ ਵਾਲਾ ਬੱਚਾ।
ਹਾਂ
ਤੇ ਬਾਈ ਸੁੱਖ ਹੁਣ ਮੁੱਲ ਤਾਂ ਨਹੀਂ ਬਾਹਲਾ ਹੋਊਗਾ, ਕਿੰਨਾ ਰਹੂਗਾ ਸਹੀ ਸੀ ਟੋਟਲੀ?
ਹੂੰ ਨਹੀਂ ਡਾਕਟਰ, ਮੁੱਲ ਇਹਦਾ ਛੱਤੀ ਹਜ਼ਾਰ। ਹਾਂ, ਕੋਈ ਮੈਂ ਤੈਨੂੰ ਕਹੀ ਜਾਵਾਂ ਫਾਰਮ ਦੀ, ਇਹਦੇ ਜਿੱਗ ਦੀ ਆ, ਫਲਾਨੇ ਦੀ ਤੇ ਕਿਤੇ ਕੋਈ ਰਿਕਾਰਡ ਰਿਕੂਡ ਨਹੀਂ ਪਤਾ, ਆਪਣੀ ਗੇਟੋਂ ਬਾਹਰ ਗਾਰੰਟੀ ਖਤਮ ਆ।
ਚੱਕੋ ਬਾਈ ਤੁਹਾਨੂੰ।
ਕੋਈ ਆਪਦੀ ਚੈੱਕ ਅੰਦਰੋਂ ਵੀ ਕਰਾ ਕੇ ਲੈ ਜਾਣੀ, ਉਹ ਵੀ ਲੈ ਜਾ ਸਕਦਾ।
ਠੀਕ ਆ ਬਾਈ, ਕਹਿੰਦਾ ਇੱਥੇ ਤਸੱਲੀ ਕਰਾ ਲਓ, ਭਾਵੇਂ ਚੈੱਕ ਕਰਵਾ ਲਓ ਆ ਕੇ, ਦੰਦੋਂ ਆ ਕੇ ਪੱਟ ਲਿਓ, ਚਾਰ ਤੁਹਾਨੂੰ ਥਣ ਮਿਲ ਜਾਣਗੇ।
ਹਾਂ, ਕੁਛ ਕਰੀ ਜਾਵੇ ਇੱਥੇ ਕੋਈ। ਹਾਂ, ਗੇਟੋਂ ਬਾਹਰ ਗਾਰੰਟੀ ਖਤਮ ਹੈ ਬਈ।
ਹੂੰ
ਅਸੀਂ ਨਿੱਤ ਲਿਆਉਣੇ ਆ ਯਾਰ, ਮੁੜ ਕੇ ਗਾਰੰਟੀਆਂ ਕਿਹੜੀ ਚੀਜ਼ ਦੀਆਂ ਲਈ ਚੱਲ ਗਏ ਇੱਥੇ ਹੈਂ।
ਸਹੀ ਗੱਲ ਆ ਬਾਈ। ਤੇ ਬਾਕੀ ਨਾ ਬੱਚਾ ਨਾ ਆਪ ਬੋਲਦਾ ਬਾਈ ਦਾ ਫੇਸ।
ਹਾਂ, ਪਰ ਇੰਨਾ ਜ਼ਰੂਰ ਹੈ ਆ ਇਹਦੀ ਔਲ ਕਰਦੀ ਹੈ ਤੇ ਗਲ 'ਚ ਨਾ ਪਟਾ ਜਿਹਾ ਪਾਇਆ ਹੋਇਆ ਸੀ ਇਕੱਲਾ ਹੀ।
ਠੀਕ ਆ,
ਹਾਂ, ਧਲਿਆਰੇ ਦੀ ਔਲ ਕਰਦੀ ਹੈ ਇਕੱਲਾ ਬਸ।
ਧਲਿਆਰੇ ਦੀ ਆਲ ਜੀ ਕਰਦੇ ਆ ਥੋੜੀ ਜਿਹੀ ਬਾਈ, ਕਿਉਂਕਿ ਬਾਈ ਕਹਿੰਦਾ ਵੀ ਪਟਾ ਹੀ ਪਾਇਆ ਵਾ ਸੀ ਕੱਲਾ ਕਰਮ ਵਾਲੀ ਦੇ। ਬਾਕੀ ਨਾ ਸੁਨੱਖ ਬਣਾ ਦੇਖੋ ਸੁੱਖ, ਚਮਕ ਵਾਲੀ ਅਸਲ ਵਿੱਚ ਬਦਾਮੀ ਰੰਗ ਕਹਿ ਸਕਦੇ ਆ ਨਾ।
ਹਾਂ ਹਾਂ ਹਾਂ, ਇਹਨੂੰ ਕਹਿੰਦੇ ਆ ਡਾਕਟਰ ਬਦਾਮੀ ਰੰਗ।
ਹੂੰ ਜਰਸੀ ਆ ਬਾਈ ਅਸਲ, ਮੂੰਹ ਦੇਖੋ ਜਮਾ ਨਿੱਕਾ ਜਿਹਾ, ਨਖਰਾ ਵਾਲਾ ਵਸੀ ਚ।
ਹਾਂ ਦੇਖ ਲੈ, ਕੁਛ ਵੀ ਨਹੀਂ ਕਹਿੰਦੀ ਯਾਰ ਡਾਕਟਰ।
ਲੈ ਫੇਸ ਦੇਖੋ ਆਪਦੇ ਆਪ ਕਰਦੀ ਆ।
ਲੈ ਇੰਨੀ ਕੂਨੀ ਵੱਛੀ ਯਾਰ, ਐ ਕਿਵੇਂ ਲੈ ਖੜਨੀ ਖੁੜਨੀ ਪੈ, ਚਮਕ ਦਮਕ ਦੇਖ ਐ ਪਈ ਐ ਲੀਣ ਵਰਗੀ ਯਾਰ।
ਹੂੰ ਸਹੀ ਗੱਲ ਆ, ਬੜੀ ਚਮਕ ਦਮਕ ਵਾਲਾ ਬੱਚਾ, ਕੁਆਲਿਟੀ ਦੇਖੋ ਬਈ ਬੱਚੇ ਦੀ।
ਹਾਂ ਲੈ,
ਤੇ ਮੁੱਲ ਵੀ ਬਾਈ ਨੇ ਖਿੱਚ ਕੇ ਕਰਿਆ ਬਾਈ, ਬਾਈ ਕਹਿੰਦਾ ਛੱਤੀ ਹਜ਼ਾਰ ਰੁਪਏ ਦੇ ਦਿਆਂਗੇ।
ਹੋਰ ਕੋਈ ਕਹਿ ਦਿੰਦਾ ਜਿੱਗ ਦੀ ਆ, ਫਲਾਨੇ ਦੀ ਆ, ਬਾਈ ਮੁੱਲ ਪਚਵੰਜਾ ਦਾ, ਕੋਈ ਫਾਇਦਾ ਨਹੀਂ ਇਹ ਜਿਹੀਆਂ ਗੱਲਾਂ ਦਾ।
ਬਾਕੀ ਹੁਣ ਜੇ ਗੱਲ ਕਰੀਏ ਇਹਦੀ ਸੇਵਾ ਸੰਭਾਲ ਦੀ ਤਾਂ ਇਹ ਫੁੱਲ ਖੁਰਾਕ ਤੇ ਪਲੀ ਵੀ ਆ।
ਹਾਂ ਹਾਂ, ਫੁੱਲ ਖਰਾਕ ਤੇ ਮੇਰੇ ਕੋਲੇ ਤੂੜੀ ਆ, ਇਹ ਆਈ ਚਾਰ ਤੋਂ ਆ।
ਹੂੰ ਸਹੀ ਗੱਲ ਆ। ਹੂੰ ਅਸਲ ਵਿੱਚ ਕਿਸੇ ਵੀਰ ਨੇ ਸ਼ੌਂਕ ਨਾਲ ਪਾਲੀ ਵੀ ਆ ਨਾ।
ਹਾਂ
ਸਹੀ ਗੱਲ ਆ ਬਾਈ। ਤੇ ਬਾਕੀ ਨਾ ਹੁਣ ਬਾਈ ਤੁਸੀਂ ਦੇਖ ਸਕਦੇ ਹੋ, ਲੈ ਮੂੰਹ ਦੇਖੋ, ਮੈਂ ਕਹਿਣਾ ਨਾ ਚਾਹੇ ਕੌਲਾ ਲਿਆ ਉਹਨੂੰ ਕੌਲੇ 'ਚ ਪਾਣੀ ਪਿਆ ਲਿਓ ਲਿਆ ਕੇ, ਐਡਾ ਕੁ ਮੂੰਹ ਆ ਜਮਾ ਟੋਆ ਟਾ ਨਾ ਫੁੱਲ ਚੰਗਾ ਆ ਗਿਆ।
ਹੂੰ ਦੇਖ ਹਾਂ ਹੂੰ ਹੂੰ ਬਾਕੀ ਆਏ ਆ ਨਾ ਡਾਕਟਰ, ਪਿੱਛੋਂ ਚੌੜੀ ਚੂੜੀ ਵੱਛੀ ਬਹੁਤ ਆ, ਲੈ ਦੇ ਖੜਨੀ ਵੱਛੀ ਦੀ।
ਤੇ ਸੁੱਖ ਬਾਈ ਹੂੰ ਪੂਰੀ ਪੱਧਰ ਵਸੀ ਆ ਬੇਲ ਬੂਲ।
ਹਾਂ, ਇਹ ਤਾਂ ਐ ਕਹਿੰਦੀ ਮੈਨੂੰ ਐ ਕੋਲੇ ਹੀ ਖੇਡੀ ਜਾ ਮੇਰੇ ਵਾਸਤੇ, ਤਾਂ ਐ ਭਾਲਦੀ ਖੁੱਲਾਪਣ ਭਾਲਦੀ ਐ।
ਸਹੀ ਗੱਲ ਆ, ਖੇਡਣਾ ਭਾਲਦੀ ਆ, ਕਿਆ ਬਾਤ ਆ ਬਾਈ।
ਹਾਂ
ਦਿਨਾਂ 'ਚ ਵੜਨ ਵਾਲਾ ਬੱਚਾ ਹੈਗਾ।
ਹਾਂ ਡਾਕਟਰ,
ਤੇ ਦੋ ਨੰਬਰ ਸੁੱਖ ਬਾਈ ਕਿਹੜਾ ਸੂਆ ਜੀ?
ਡਾਕਟਰ ਇਹ ਦੂਜਾ ਸੂਆ, ਇਹਦੇ ਛੱਬੀ ਤਰੀਕ ਨੂੰ ਦਿਨ ਪੂਰੇ ਆ ਤੇ ਇਹਨੂੰ ਅੱਜ ਛੇ ਦਿਨ ਮੇਰੇ ਸੂਈ ਨੂੰ ਹੋ ਗਏ, ਪਹਿਲਾ ਸੂਪੀ ਇਹ, ਹਜੇ ਛੱਬੀ ਨੂੰ ਦਿਨ ਪੂਰੇ ਆ ਇਹਦੇ।
ਹੂੰ ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ, ਪਹਿਲਾਂ ਸੂਪੀ।
ਹਾਂ, ਅੱਜ ਹੋ ਗਈ ਹੈ ਬਾਰਾਂ ਹਜੇ, ਕਿੰਨੇ ਦਿਨ ਤਾਂ ਉਹ ਪਏ ਆ ਤੇ ਛੇ ਦਿਨ ਹੋ ਗਏ ਇਹਨੂੰ ਸੂਈ ਨੂੰ।
ਹੂੰ ਠੀਕ ਆ।
ਹਾਂ, ਮਗਰ ਇਹਦੇ ਵੱਛੀ ਆ, ਬਹੁਤ ਟੌਪ ਕੁਆਲਿਟੀ ਦੀ ਆ, ਤੇਜ਼ ਚਲਾਕ ਬਹੁਤ ਆ।
ਤੇ ਬੱਚਾ ਬਾਈ ਕੀ ਆ ਇਹਦੇ ਮਗਰ? ਬੱਸੀ ਬੜੀ ਚੰਗੀ ਆ ਗਈ ਹੈ ਨਾ।
ਕਿੰਨੀ ਕਹਿੰਦੇ ਡਾਕਟਰ, ਦੇਖ ਫੱਟੇ ਚੱਕ ਵੱਛੀ ਆ, ਛੋਟੀ ਜੀ ਆ, ਦੇਖ ਲੈ।
ਮੈਂ ਕਹਿਣਾ ਕਿਆ ਬਾਤ। ਅਸਲ ਵਿੱਚ ਜੇ ਗੱਲ ਕਰੀਏ ਮੂੰਹ ਵਾਲਾ ਨਿੱਕਾ ਜਿਹਾ ਹਨਾ।
ਹਾਂ, ਕੰਨ ਕੁੰਨ ਦੇਖ ਲੈ।
ਸਹੀ ਗੱਲ ਆ, ਨਿੱਕਾ ਜਿਹਾ ਬੱਚਾ ਹੈਗਾ, ਪਿਆਰਾ ਦੇਖੋ ਕਿੰਨਾ ਯਾਰ ਸੋਹਣਾ ਤਿਆਰ ਹੋਊਗਾ।
ਹਾਂ ਲੈ, ਹਾਂ ਲੈ, ਹੂੰ
ਸਗੋਂ ਮੈਂ ਕਹਿਣਾ ਹੈ ਤਾਂ ਜਮਾ ਮੇਮਣੇ ਵਰਗਾ ਹੀ ਆ ਨਾ।
ਜਮੀ ਛੋਟੀ ਆ, ਤਾਂ ਘਾਟੇ ਚ ਸੂਪੀ ਡਾਕਟਰ। ਹੁਣ ਇਹਦੇ ਹੇਠਾਂ ਦੁੱਧ ਡਾਕਟਰ ਸਾਢੇ ਸੱਤ ਪੌਣੇ ਅੱਠ ਕਿਲੋ ਦੁੱਧ ਆ, ਦਿਨਾਂ ਤੇ ਆ ਕੇ ਦੁੱਧ ਇਹਨੇ ਕਰ ਜਾਣਾ।
ਹੂੰ ਸਹੀ ਗੱਲ। ਠੀਕ ਆ।
ਬਾਕੀ ਦੁੱਧ ਡਾਕਟਰ ਉਹ ਤਾਂ ਮਾਲਕ ਤਾਂ ਕਹਿੰਦੇ ਸੋਲਾਂ ਸਤਾਰਾਂ ਕਿਲੋ ਆ ਚੋਇਆ ਵਿਆ ਆ ਬੈਠੇ ਆ ਲੈ, ਚੱਕਰ ਹੀ ਕੋਈ ਨਹੀਂ ਇਹਨੂੰ ਵਿਚਾਰੀ ਨੂੰ।
ਕਿੰਨਾ ਕੁ ਦੁੱਧ ਦੇ ਦੂ ਬਈ ਮਾਂ? ਹੂੰ ਲੈ ਯਾਰ ਕਿਆ ਬਾਤ, ਕੋਈ ਔਲ ਨਹੀਂ ਸੌਲ ਨਹੀਂ, ਕੋਈ ਨੱਚਣਾ ਨਹੀਂ ਟੱਪਣਾ ਨਹੀਂ ਟੱਪਣਾ ਜਾਂ ਨਹੀਂ, ਜਿੱਥੇ ਖੜੀ ਆ ਸੋ ਖੜੀ ਆ।
ਲੈ ਆ ਫਿਰਦੇ ਆ, ਇੱਧਰ ਦੀ ਬਹਿ ਜਾ ਇਹਨੂੰ, ਇੱਧਰ ਦੀ ਬਹਿ ਜਾ। ਲੈ ਲੈ, ਇੰਨੀ ਕੂਨੀ ਬੈਠ ਨਹੀਂ ਮਿਲਦੀ ਯਾਰ ਡਾਕਟਰ, ਕਿੱਥੋਂ ਦੀ ਮਰਜੀ ਨਾ ਕੁਛ ਮਾਰੇ, ਪੱਧਰ ਬਹੁਤ ਆ ਵੱਛੀ।
ਲੈ ਯਾਰ ਕਿਆ ਬਾਤ। ਹੂੰ ਸੁੱਖ ਪੱਧਰ ਪੁੱਧਰੀ ਵਾਲੀ ਆ ਨਾ।
ਲੈ ਇੱਥੋਂ ਪਤਾ ਲੱਗਦਾ ਯਾਰ।
ਹੂੰ ਚੌੜੇ ਢਾਂਚੇ ਚ ਆ ਨਾ,
ਹੁਣ ਆ ਦੇਖ ਲੈ, ਹਜੇ ਢਿੱਲਾ ਹੁਣ ਕੱਢਦੀ ਤੁਰੀ ਆਉਂਦੀ ਲੈ ਹੈਂ, ਹਜੇ ਇਹਨੇ ਕਦੋਂ ਨੂੰ ਦਿਨ ਪੂਰੇ ਹੋਣੇ ਛੱਬੀ ਤਰੀਕ ਨੂੰ ਇਹਦੇ ਜਾ ਕੇ ਹੈਂ।
ਕੱਢਦੀ ਤੁਰੀ ਆਉਂਦੀ ਆ। ਸਹੀ ਗੱਲ ਆ ਬਾਈ। ਲੈ ਹੂੰ ਤੇ ਸੁੱਖ ਕੋਈ ਜੇ ਦੋ ਟਾਈਮ ਜਾਂ ਚਾਰ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ।
ਮੈਂ ਕਹਿੰਦਾ ਤਿੰਨ ਟਾਈਮ ਜਾਂ ਕੋਈ ਚਾਰ ਟਾਈਮ ਚੋ ਕੇ ਲੈ ਕੇ ਜਾਵੇ।
ਠੀਕ ਹੈ ਬਾਈ।
ਹਾਂ ਹਾਂ, ਕੂਨੀ ਬਹੁਤ ਆ।
ਬਾਕੀ ਥਾਣ ਬੜਾ ਚੰਗਾ ਆ ਗਿਆ ਹਨਾ। ਮੈਂ ਤਾਂ ਕਹਿਣਾ ਯਾਰ ਮੈਂ ਬੱਚੇ ਦੀ ਹੈਰਾਨ ਹੋਈ ਜਾਂਦਾ, ਬੱਚੇ ਹੀ ਬੜਾ ਪਿਆਰਾ ਦਿੱਤਾ ਬਾਈ।
ਇਹਦਾ ਡਾਕਟਰ ਲੈ ਆਪਾਂ ਇੱਥੋਂ ਐਂ ਦੇਖਣ ਨੂੰ ਐਂ ਲੱਗਦੀ ਆ ਤਾਂ ਸੂਤੇ ਮਾਰ ਦਿੰਦੀ ਆ ਤਾਂ।
ਹੂੰ
ਲੈ
ਲੈ ਬਾਈ ਕਹਿੰਦਾ ਵੀ ਵੀ ਦੇਖਣ ਨੂੰ ਨਿੱਕਾ ਜਿਹਾ ਬੱਚਾ ਲੱਗਦਾ।
ਲੈ ਆ ਗਈ ਤਾਂ ਦੇਖੀ ਦੇਖੀ ਢੁੱਡਾਂ ਚਲਾਉਂਦੀ ਲੈ।
ਮੈਂ ਕਹਿਣਾ ਕਿਆ ਬਾਤ, ਕਮਾਲ ਆ ਯਾਰ ਹਨਾ, ਜਮੀ ਨਿੱਕਾ ਜਿਹਾ ਬੱਚਾ।
ਲੈ ਹਾਂ ਲੈ ਆ ਲੱਗ ਗਈ ਚੁੰਗਣ, ਦੇਖਦਾ ਢੁੱਡਾਂ ਲਾਉਂਦੀ।
ਸਹੀ ਗੱਲ ਆ। ਲੈ ਟੱਡਾਂ ਮਾਰਦੀ ਆ ਕਰਮਾਂ ਨਾਲ ਦੀ ਨਾਲ ਉਤਰੇ ਹਨਾ ਯਾਰ, ਕਿਆ ਬਾਤ ਆ, ਕਮਾਲ ਦੀ ਗੱਲ ਆ ਯਾਰ।
ਹਾਂ ਲੱਗੀ ਨਾ ਗਾਂ ਲਾਉਣ ਦੇ। ਹਾਂ
ਬੱਚਾ ਨਾ ਬਾਈ ਜਦੋਂ ਤੁਸੀਂ ਨੇੜੇ ਆ ਕੇ ਦੇਖੋਗੇ ਹੈਰਾਨ ਕਰਨ ਵਾਲੀ ਗੱਲ ਆ।
ਹੂੰ ਜਮੀ ਮੇਮਣਾ ਜਿਹਾ ਸੀਗੇ ਡਾਕਟਰ, ਹੈ ਤਾਂ ਅੱਜ ਛੇ ਦਿਨਾਂ ਦੀ ਹੋ ਗਈ।
ਹੂੰ ਹੂੰ ਬਾਕੀ ਚੁਸਤ ਚਲਾਕ ਬੜਾ ਹਨਾ।
ਹੂੰ ਚੁਸਤ ਬਹੁਤ ਹੈ ਡਾਕਟਰ, ਕਿੰਨੀ ਕਹਦੇ।
ਸਹੀ ਗੱਲ ਆ ਬਾਈ। ਤੇ ਤੁਹਾਨੂੰ ਨਾੜਾਂ ਨੂੜਾਂ ਬਾਈ ਚੈੱਕ ਕਰਵਾਉਣਾ ਹਵਾਨੇ ਤੇ ਨਾ ਬਾਹਲੀਆਂ ਚੰਗੀਆਂ।
ਹਾਂ ਲੈ ਦੇਖ
ਤੇ ਸੁੱਖ ਧਾਰਾਂ ਮਾਰੋਗੇ ਬਾਈ?
ਧਾਰਾਂ ਮਾਰਦਾ ਨੇ ਡਾਕਟਰ।
ਧਾਰਾਂ ਬਾਈ ਕਹਿੰਦਾ ਮਾਰ ਦਿੰਦੇ। ਲੈ ਬਾਈ ਚੋਣ ਚਵਾ ਤੁਹਾਨੂੰ ਚੈੱਕ ਕਰਵਾਉਣਾ। ਮੈਂ ਕਹਿੰਦਾ ਚੋਣ ਚਵਾਈ ਬੜਾ ਚੰਗਾ ਲੱਗਾ ਵਾ ਬਾਈ ਹਨਾ।
ਲੈ ਕੁਛ ਵੀ ਨਹੀਂ ਕਹਿੰਦੀ ਯਾਰ ਡਾਕਟਰ, ਜਮੀ ਭੋਰਾ ਵੀ। ਲੈ
ਕਿਆ ਬਾਤ ਹੈ ਲੈ ਯਾਰ, ਕਹਿਣਾ ਕਰ ਮੈਨੇ ਕੁਛ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਜਾਓ ਬਾਈ ਨੇ।
ਲੈ ਮੈਂ ਕਹਿੰਦਾ ਯਾਰ ਜਮੀ ਡਾਕਟਰ ਕੋਈ ਗਾਂ ਤਾਂ ਛੱਡ ਸਪਟਾ ਤਾਂ ਚਲਾਉਂਦੀ ਹੋਵੇ ਯਾਰ। ਲੈ ਜਮੀ ਨਹੀਂ ਆਏ ਬਾਹਲਾ ਸੰਤ ਮੂਹਰੋਂ ਵੀ ਦੇਖ ਲੈ ਅਗਲਾ ਗਾਂ ਨਹੀਂ ਕਦੇ ਵਾਸਤੇ ਸਿਰ ਤੇ ਪਾਣੀ ਨਹੀਂ ਪਵਾਉਂਦੀ।
ਹੂੰ ਸ਼ਾਂਤ ਸੁਭਾਅ ਆ ਗਈ ਪੂਰਾ ਹਨਾ। ਹੂੰ
ਮੈਂ ਕਹਿੰਦਾ ਘੰਟਾ ਮੋਟਰ ਪਾਈ ਚਲੋ ਇਹਦੇ।
ਸਿੰਘ ਕਹਿ ਹੈਗੇ ਨਾ ਥੋੜੇ, ਕਹਿੰਦੀ ਕੁਛ।
ਹਾਂ ਸਿੰਘ ਹੈਗੇ ਇੰਨੀ ਦੋ ਦੋ ਇੰਚੀ ਦੇ, ਕੁਛ ਵੀ ਨਹੀਂ ਕਹਿੰਦੀ ਯਾਰ ਡਾਕਟਰ, ਨਾ ਮਾਰੇ ਨਾ ਕੁਛ ਕਰੇ।
ਸਹੀ ਗੱਲ ਆ। ਹੂੰ ਤੋਰ ਦੇ ਬਾਈ ਖੋਲ ਕੇ ਮਾੜੀ ਜੀ।
ਹੂੰ
ਹਵਾਨਾ ਬਾਈ ਸੋਹਣਾ ਹੈਗਾ ਇਹਦਾ, ਕਰਮ ਵਾਲੀ ਦਾ ਫੀਟਿੰਗ ਵਾਲਾ ਲੇਵਾ ਹੈਗਾ।
ਹੂੰ
ਬਾਕੀ ਬਾਈ ਕਹਿੰਦਾ ਵੀ ਹੁਣ ਮੰਨ ਕੇ ਚੱਲੋ ਵੀ ਛੱਬੀ ਤਰੀਕ ਨੂੰ ਦਿਨ ਪੂਰੇ ਸੀ, ਥੋੜੇ ਦਿਨ ਪਹਿਲਾਂ ਸੂਪੀ ਵੈਸੇ ਬੱਚਾ ਸਹੀ ਸਲਾਮਤ ਆ ਕਿ ਨਹੀਂ?
ਹੂੰ ਹਾਂ ਹਾਂ ਜਿੰਦ ਜਾਨ ਦੇਖ ਡਾਕਟਰ
ਮੈਂ ਕਹਿਣਾ ਬਾਈ ਕਹਿਣ ਦੀ ਲੋੜ ਹੀ ਨਹੀਂ, ਇੰਨੀ ਕੁ ਪਲੀ ਵੀ ਆ ਕਰਮ ਵਾਲੀ,
ਦੇਖ। ਹਾਂ
ਪੂਰੇ ਚੌੜੇ ਦੇ ਚੰਗੇ ਢਾਂਚੇ ਚ ਆ ਜਾਂਦੀ ਆ ਕਿ ਨਹੀਂ?
ਹਾਂ ਹਾਂ ਬਾਕੀ ਆਏ ਆ ਨਾ ਡਾਕਟਰ, ਮੇਨ ਗੱਲ ਤਾਂ ਲੈ ਹਾਂ ਖੜੀ ਆ, ਲੈ ਇੱਥੇ ਮਾਰਦੇ ਧਾਰਾਂ ਲੈ।
ਲੈ ਯਾਰ ਕਿਆ ਬਾਤ। ਤੇ ਬਾਈ ਸੁੱਖੇ ਦਾ ਮੁੱਲ
ਇਹਦਾ ਮੁੱਲ ਡਾਕਟਰ ਬਵੰਜਾ ਹਜ਼ਾਰ।
ਹੋ ਜੂ ਥੋੜਾ ਘਣਾ ਮਾਨਤਾਨ?
ਹਾਂ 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 ਹਾਂ
ਠੀਕ ਆ, ਬਵੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਥੋੜਾ ਘਣਾ ਮਾਨਤਾਨ ਬਾਈ ਆਏਗਾ ਦਾ ਮੌਕੇ ਤੇ ਜ਼ਰੂਰ ਕਰ।
ਹੂੰ ਹੂੰ ਹਾਂ ਬੱਚੀ ਤੇ ਆਉਂਦੀ ਆ, ਭੱਜ ਕੇ ਆਉਂਦੀ ਆ, ਬੱਚੀ ਤੇ ਆ ਜਾਂਦੀ ਆ।
ਹੂੰ ਬੱਚੇ ਤੇ ਆ ਜਾਂਦੇ ਥੋੜਾ ਬੱਚੇ ਦਾ ਕਿਉਂਕਿ ਜ਼ਿਆਦਾ ਕਰ।
ਹਾਂ ਬੱਚੇ ਦਾ ਕਰਦੀ ਆਪਾਂ ਬੀਜ ਕੱਢ ਲਈ ਨਾ।
ਹੂੰ ਸਹੀ ਗੱਲ ਆ।
ਹਾਂ ਹੋਰ ਕੁਛ ਨਹੀਂ ਕਹਿੰਦੀ, ਲੈ ਇੱਥੇ ਤੁਰਦੀ ਵੀ ਨਹੀਂ ਬੱਚੀ ਕੋਲੋਂ ਤਾਂ ਇਹ। ਹਾਂ ਯਾਰ ਤਾਂ
ਬਾਕੀ ਮੈਂ ਕਹਿਣਾ ਯਾਰ ਸਾਨਾ ਵਰਗੀ ਪਈ ਆ ਹਨਾ।
ਜਮਾ ਚਾਰੇ ਪਾਸਿਓਂ।
ਹੂੰ ਗੋਲ ਮਟੋਲ ਪਈ ਆ, ਪਲੀ ਪੁਲੀ ਵੀ ਦੇ ਸਕਦੇ ਹੋ ਬਾਈ, ਫੁੱਲ ਆ ਕਰਮ ਵਾਲੀ, ਲਿੱਸੜ ਜੀ ਨਹੀਂ ਹੈਗੀ ਕਿਸੇ ਪੱਖ ਤੋਂ।
ਹੂੰ ਦੇਖ ਨਾ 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 ਡਾਕਟਰ ਕੋਨੀ ਦੇਖ ਦੇਖ।
ਲੈ ਸਹੀ ਗੱਲ, ਠੰਡੀ ਠੰਡੀ ਫੁੱਲ ਆ।
ਬਾਕੀ ਐ ਨਹੀਂ ਨਾ ਡਾਕਟਰ, ਲੈ ਫਿਰਦਾ ਰਹਿ ਲੈ, ਕੋਈ ਚੱਕਰ ਹੀ ਨਹੀਂ ਇਹਨੂੰ ਵਿਚਾਰੀ ਨੂੰ ਆਹ ਕੰਮ ਵਾਲਾ ਤਾਂ।
ਹੂੰ ਕਿਆ ਬਾਤ।
ਲੈ
ਬਾਕੀ ਬਾਈ ਨੇ ਮੁੱਲ ਵੀ ਬਾਈ ਖਿੱਚ ਕੀ ਕਰਤਾ।
ਨਾੜਾ ਨੂੜਾ ਦਿਖਾ ਦੇ ਡਾਕਟਰ, ਲੈ ਥਣ ਥੁਣ ਦੇਖ ਲੈ।
ਹੂੰ ਸਹੀ ਗੱਲ ਆ ਬਾਈ।
ਲੈ
ਲੈ ਚੱਲ ਬਾਈ। ਸੋ
ਆ ਜਾ ਆ ਜਾ ਪੁੱਤ।
ਬੱਚਾ ਬਾਈ ਆ ਗਿਆ ਮਗਰ ਬੱਸੀ।
ਹੂੰ
ਤਿੰਨ ਨਗ ਸੀਗੇ ਬਾਈ ਕੋਲੇ, ਦੋ ਦੋਵੇਂ ਆਪਾਂ ਦਿਖਾਤੇ ਜੇ ਕਿਸੇ ਵੀ ਵੀਰ ਨੂੰ।
ਛੱਬੀ ਤਰੀਕ ਨੂੰ ਦਿਨ ਪੂਰੇ ਡਾਕਟਰ ਇਹਦੇ।
ਠੀਕ ਹੈ ਬਾਈ।
ਹਾਂ ਛੇ ਦਿਨ ਹੋ ਗਏ ਸੂਈ ਨੂੰ, ਸਾਢੇ ਸੱਤ ਪੌਣੇ ਅੱਠ ਕਿਲੋ ਦੁੱਧ ਹੁਣ ਤਿਆਰ ਆ।
ਹੂੰ
ਕੋਈ ਦੋ ਡੰਗ ਚੋਲੇ, ਕੋਈ ਚਾਰ ਚੋਲੇ, ਫੇਰ ਵੀ ਨਹੀਂ ਮੈਂ ਤੈਨੂੰ ਦਿਖਾਉਣਾ।
ਠੀਕ ਹੈ ਬਾਈ,
ਲੈ ਫੇਰ ਬੈਠਾ ਰਹਿ ਲੈ ਥੱਲੇ, ਕਿਵੇਂ ਮਰਜ਼ੀ ਫਿਰਦਾ ਰਹਿ ਲੈ, ਇਹੋ ਜਿਹੀ ਕੋਈ ਗੱਲ ਨਹੀਂ।
ਸਹੀ ਗੱਲ ਹੈ, ਕੁਛ ਨਹੀਂ, ਕਿਆ ਬਾਤ ਹੈ, ਸਹੀ ਗੱਲ ਆ।
ਹਾਂ ਕੋਈ ਦੋਨੇ ਇਕੱਠੇ ਲੈ ਲੂ ਤਾਂ ਚੰਗਾ ਮਾਨ ਤਾਨ ਕਰਦਾ।
ਜੇ ਕਿਸੇ ਵੀ ਵੀਰ ਨੂੰ ਹੂੰ ਠੀਕ ਹੈ ਬਾਈ, ਜੇ ਦੋਵੇਂ ਨਗਾਂ 'ਚ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਬਾਈ ਕੰਟੈਕਟ ਕਰਿਓ।
ਹਾਂ।
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।